ਉਹ ਉਹਨਾਂ ਨੂੰ ਇੱਕ ਬੈਂਡ ਬਾਜੇ ਵਾਲੇ ਦੇ ਰੂਪ ਦੇ ਵਿੱਚ ਪੇਸ਼ ਕਰਦੇ ਨੇ, ਉਹਨਾਂ ਨਾਲ ਕਲੋਲ ਕਰਦੇ ਨੇ, ਮਖੌਲ ਕਰਦੇ ਨੇ। ਮਹਿਮਾ ਦਾ ਇੱਕ ਉਹਦੀ ਇੱਜ਼ਤ ਦਾ ਮਤਲਬ ਜਿਹੜਾ ਮਖੌਲ ਉਡਾਇਆ ਗਿਆ। ਸੋ ਮੈਂ ਲਗਾਤਾਰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿੱਥੇ ਇਸ ਗੱਲ ਦੀ ਨਿੰਦਿਆ ਵੀ ਹੋ ਰਹੀ ਹੈ, ਤੁਸੀਂ ਰਾਜਨੀਤੀ ਕਰਦੇ ਹੋ ਤੇ ਤੁਸੀਂ ਜਿਹਨੂੰ ਕਹਿ ਰਹੇ ਹੋ ਉਹਦੇ ਬਾਰੇ ਜਾਣਨ ਤੋਂ ਬਿਨਾਂ ਹੀ ਮਤਲਬ ਆਪਣੇ ਅੰਦਰਲਾ ਜਿਹੜਾ ਉਹ ਨਫ਼ਰਤ ਹੈ ਉਹ ਉਜਾਗਰ ਕਰਦੇ ਹੋ, ਤੇ ਇਹਨੂੰ ਪੰਜਾਬ ਔਰ ਦੇਸ਼ ਦੇ ਲੋਕ, ਚੇਤਨ ਲੋਕ, ਚਾਹੇ ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ 'ਚ ਬੈਠੇ ਆ, ਉਹ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਕਰਦੇ। ਔਰ ਇਹਨਾਂ ਹੁੱਲੜਬਾਜ਼ੀਆਂ ਕਰਕੇ, ਇਹਨਾਂ ਮਤਲਬ ਹੰਕਾਰੀ ਮਤਲਬ ਜਿਹੜੀਆਂ ਗੱਲਾਂ ਕਰਕੇ ਹੀ ਅੱਜ ਕਾਂਗਰਸ ਦਾ ਦੇਸ਼ ਔਰ ਪੰਜਾਬ ਦੇ ਅੰਦਰ ਲਗਾਤਾਰ ਪਤਨ ਹੋ ਰਿਹਾ। ਹਰਭਜਨ ਸਿੰਘ ਈਟੀਓ ਜੀ ਬਾਰੇ ਬੋਲਿਆ, ਜਾਂ ਉਹ ਲੱਖਾਂ ਕਰੋੜਾਂ ਕਿਰਤੀ ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਉਹ ਮਤਲਬ ਸਾਜ਼-ਬਾਜ਼ ਵਜਾਉਂਦੇ ਆ, ਬਾਜੇ ਵਜਾਉਂਦੇ ਆ, ਢੋਲ ਢਮੱਕਾ ਕਰਦੇ ਆ, ਤੁਰੰਤ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਜਿਵੇਂ ਸਾਰੇ ਹੀ ਪੰਜਾਬੀਆਂ ਨੇ, ਦੇਸ਼ ਵਾਸੀਆਂ ਨੇ ਦੋ ਦਿਨ ਪਹਿਲੋਂ ਪੰਜਾਬ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਜੀ ਵੱਲੋਂ ਇੱਕ ਬਿਆਨ ਨੂੰ ਸੁਣਿਆ, ਜਿਹਦੇ ਅੰਦਰ ਉਹ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਜੀ ਦੇ ਬਾਰੇ ਉਹਨਾਂ ਦੇ ਮਤਲਬ ਉੱਤੇ ਇੱਕ ਹਮਲਾ ਕੀਤਾ, ਜਿਹਦੇ ਵਿੱਚ ਉਹ ਉਹਨਾਂ ਨੂੰ ਇੱਕ ਬੈਂਡ ਬਾਜੇ ਵਾਲੇ ਦੇ ਰੂਪ ਦੇ ਵਿੱਚ ਪੇਸ਼ ਕਰਦੇ ਨੇ, ਉਹਨਾਂ ਨਾਲ ਕਲੋਲ ਕਰਦੇ ਨੇ, ਮਖੌਲ ਕਰਦੇ ਨੇ। ਔਰ ਜੇ ਮੋਟੇ ਤੌਰ ਤੇ ਕਿਹਾ ਜਾਵੇ ਤਾਂ ਇਹ ਉਸ ਕਿੱਤੇ ਦੇ ਨਾਲ ਨਾਲ ਇੱਕ ਗਰੀਬ ਵਿਅਕਤੀ ਦੀ ਮਹਿਮਾ ਦਾ ਇੱਕ ਉਹਦੀ ਇੱਜ਼ਤ ਦਾ ਮਤਲਬ ਜਿਹੜਾ ਮਖੌਲ ਉਡਾਇਆ ਗਿਆ। ਸੋ ਮੈਂ ਲਗਾਤਾਰ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਜਿੱਥੇ ਇਸ ਗੱਲ ਦੀ ਨਿੰਦਿਆ ਵੀ ਹੋ ਰਹੀ ਹੈ, ਤੁਸੀਂ ਰਾਜਨੀਤੀ ਕਰਦੇ ਹੋ ਔਰ ਰਾਜਨੀਤਿਕ ਫੀਲਡ ਦੇ ਅੰਦਰ ਕਮ ਸੇ ਕਮ ਸ਼ਬਦਾਂ ਦੀ ਮਰਿਆਦਾ ਤੇ ਤੁਸੀਂ ਜਿਹਨੂੰ ਕਹਿ ਰਹੇ ਹੋ ਉਹਦੇ ਬਾਰੇ ਜਾਣਨ ਤੋਂ ਬਿਨਾਂ ਹੀ ਮਤਲਬ ਆਪਣੇ ਅੰਦਰਲਾ ਜਿਹੜਾ ਉਹ ਨਫ਼ਰਤ ਹੈ ਉਹ ਉਜਾਗਰ ਕਰਦੇ ਹੋ, ਤੇ ਇਹਨੂੰ ਪੰਜਾਬ ਔਰ ਦੇਸ਼ ਦੇ ਲੋਕ, ਚੇਤਨ ਲੋਕ, ਚਾਹੇ ਭਾਵੇਂ ਉਹ ਕਿਸੇ ਵੀ ਜਾਤ ਬਰਾਦਰੀ 'ਚ ਬੈਠੇ ਆ, ਉਹ ਇਹਨਾਂ ਗੱਲਾਂ ਨੂੰ ਪਸੰਦ ਨਹੀਂ ਕਰਦੇ। ਔਰ ਇਹਨਾਂ ਹੁੱਲੜਬਾਜ਼ੀਆਂ ਕਰਕੇ, ਇਹਨਾਂ ਮਤਲਬ ਹੰਕਾਰੀ ਮਤਲਬ ਜਿਹੜੀਆਂ ਗੱਲਾਂ ਕਰਕੇ ਹੀ ਅੱਜ ਕਾਂਗਰਸ ਦਾ ਦੇਸ਼ ਔਰ ਪੰਜਾਬ ਦੇ ਅੰਦਰ ਲਗਾਤਾਰ ਪਤਨ ਹੋ ਰਿਹਾ। ਸੋ ਮੈਂ ਇਹ ਜ਼ਰੂਰ ਉਹਨਾਂ ਨੂੰ ਇੱਕ ਸਲਾਹ ਦੇ ਰਿਹਾ, ਤੁਸੀਂ ਅਸੈਂਬਲੀ ਦੇ ਅੰਦਰ ਵਿਰੋਧੀ ਧਿਰ ਦੇ ਨੇਤਾ ਹੋ, ਤੁਹਾਨੂੰ ਇਹਨਾਂ ਗੱਲਾਂ ਦਾ, ਇਹਨਾਂ ਸ਼ਬਦਾਂ ਦਾ ਮਤਲਬ ਜਿਹੜਾ ਆ ਜੋ ਤੁਸੀਂ ਹਰਭਜਨ ਸਿੰਘ ਈਟੀਓ ਜੀ ਬਾਰੇ ਬੋਲੇ ਆ, ਜਾਂ ਉਹ ਲੱਖਾਂ ਕਰੋੜਾਂ ਕਿਰਤੀ ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਉਹ ਮਤਲਬ ਸਾਜ਼-ਬਾਜ਼ ਵਜਾਉਂਦੇ ਆ, ਬਾਜੇ ਵਜਾਉਂਦੇ ਆ, ਢੋਲ ਢਮੱਕਾ ਕਰਦੇ ਆ, ਤੁਰੰਤ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਨੂੰ ਮਾਫੀ ਮੰਗਣੀ ਚਾਹੀਦੀ ਹੈ। ਔਰ ਮੈਂ ਨਾਲ ਇਹ ਵੀ ਕਹਿਣਾ ਕਿ ਅੱਜ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਚੰਡੀਗੜ੍ਹ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾ ਰਿਹਾ, ਔਰ ਸਾਰਾ ਗੁੱਸਾ ਜਿਹੜਾ ਸਮਾਜ ਦੇ ਅੰਦਰ ਆ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਹੋਰ ਫੇਸ ਕਰਨੇ ਪਊਗਾ। ਆਮ ਆਦਮੀ ਪਾਰਟੀ ਕਦੀ ਵੀ ਜਾਤ, ਧਰਮ, ਬਰਾਦਰੀ ਜਾਂ ਮਤਲਬ ਜਿਹੜੀ ਆ ਉਹ ਹੌਸੀ ਸਕੀਰਨ ਰਾਜਨੀਤੀ ਨਹੀਂ ਕਰਦੀ, ਪਰ ਅਜਿਹੀ ਰਾਜਨੀਤੀ ਕਰਨ ਵਾਲੇ ਲੋਕਾਂ ਦੇ ਖਿਲਾਫ ਬੋਲਣਾ ਔਰ ਮਤਲਬ ਉਹਨਾਂ ਦੀ ਉਹਨਾਂ ਦੀ ਮਤਲਬ ਜਿਹੜੀ ਕਹਿ ਸਕਦਾ ਮੈਂ ਵੀ ਇੱਕ ਜਿਹੜੀ ਜਗੀਰੂ ਮਾਨਸਿਕਤਾ, ਉਹਨਾਂ ਨੂੰ ਨੰਗਿਆ ਕਰਨਾ ਪੰਜਾਬ ਦੇ ਅੰਦਰ, ਅਸੀਂ ਸਮਝਦੇ ਹਾਂ ਵੀ ਅੱਜ ਜਿਹੜਾ ਰੱਖਿਆ ਘਿਰਾਓ ਔਰ ਤੁਹਾਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਈਟੀਓ ਸਾਹਿਬ ਦੇ ਕੋਲੋਂ, ਉਹਨਾਂ ਦੇ ਪਰਿਵਾਰ ਕੋਲੋਂ। ਔਰ ਮੈਂ ਸਮਝਦਾ ਕਿ ਤੁਹਾਨੂੰ ਇੱਕ ਇੱਕ ਮਤਲਬ ਚੇਤਨ, ਇੱਕ ਜਿਹੜਾ ਸੂਝਵਾਨ ਜਿਹੜਾ ਇੱਕ ਨਾਗਰਿਕ ਜਾਂ ਨੇਤਾ ਹੋਣ ਦਾ ਮੈਂ ਸਮਝਦਾ ਕਿ ਸਬੂਤ ਦੇਣਾ ਚਾਹੀਦਾ। ਸੋ ਅੱਜ ਵੱਡਾ ਪ੍ਰੋਗਰਾਮ ਹੈ, ਬਿਲਕੁਲ ਬੈਂਡ ਬਾਜਿਆਂ ਨਾਲ ਜਾਵਾਂਗੇ ਔਰ ਤੁਹਾਡੀ ਕੋਠੀ ਦਾ ਘਿਰਾਓ ਵੀ ਕਰਾਂਗੇ। ਜੇ ਤੁਸੀਂ ਤੁਰੰਤ ਮਾਫੀ ਨਹੀਂ ਮੰਗੀ ਤੇ ਆਉਣ ਵਾਲੇ ਦਿਨਾਂ 'ਚ ਇਹਦੇ ਲਈ ਜੋ ਵੀ ਪ੍ਰਕਿਰਿਆ ਤੈਅ ਕਰਨੀ ਪਊਗੀ, ਮਤਲਬ ਦਲਿਤ ਔਰ ਸ਼ੋਸ਼ਿਤ ਸਮਾਜ ਦੀ ਮਤਲਬ ਇੱਜ਼ਤ ਬਚਾਉਣ ਦੇ ਲਈ, ਉਹਨਾਂ ਦੀ ਅਸਤਮਾ ਨੂੰ ਜਿਹੜਾ ਵੀ ਢਾਹ ਲਊਗਾ, ਉਹਨਾਂ ਦੇ ਵਿੱਚ ਭਾਵੇਂ ਪ੍ਰਤਾਪ ਸਿੰਘ ਬਾਜਵਾ ਕਿਉਂ ਨਾ ਹੋਵੇ, ਆਉਣ ਵਾਲੇ ਦਿਨਾਂ 'ਚ ਜੋ ਵੀ ਕਾਰਵਾਈ ਕਰਨੀ ਪਊਗੀ ਅਸੀਂ ਕਰਾਂਗੇ ਔਰ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ ਕਿ ਤੁਸੀਂ ਸਾਡੀ ਸੋਸ਼ਲ, ਸਾਡੀ ਸੱਭਿਆਚਾਰਕ ਮਤਲਬ ਜਿਹੜੀ ਆ ਉਹ ਉਹਦੇ ਉੱਤੇ ਤੁਸੀਂ ਸਾਡੀ ਮਤਲਬ ਇੱਜ਼ਤ ਤੇ ਹਮਲਾ ਕਰੋ ਔਰ ਤੁਹਾਨੂੰ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ, ਨਹੀਂ ਤੇ ਵੱਡੀ ਕਾਰਵਾਈ ਲਈ ਆਪਣੇ ਆਪ ਨੂੰ ਤਿਆਰ ਰੱਖੋ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।